Sir, first of all ਮੈਂ ਇੱਕ ਆਪਣੇ ਪੇਰੈਂਟਸ ਨੂੰ thank you ਕਰਨਾ ਚਾਹੂੰਗੀ। ਮੀਨਸ ਲਗਾਤਾਰ ਜਦੋਂ ਮਾਰਕਸ ਘੱਟ ਆਉਂਦੇ ਸੀ ਜਾਂ ਫਿਰ ਕਈ ਵਾਰ ਵੱਧ ਆਉਂਦੇ ਸੀ, ਜਦੋਂ ਮਾਰਕਸ ਘੱਟ ਆਉਂਦੇ ਸੀ ਤਾਂ ਉਹ ਸਪੋਰਟ ਕਰਦੇ ਸੀਗੇ ਪੂਰਾ। ਅਤੇ ਮੈਂ ਆਪਣੇ ਟੀਚਰਸ ਦਾ ਵੀ thank you ਕਰਨਾ ਚਾਹੂੰਗੀ, ਕਿਉਂਕਿ ਲਗਾਤਾਰ ਉਹਨਾਂ ਦੀ ਮੀਨਸ ਮੋਟੀਵੇਸ਼ਨ ਸਦਕਾ ਹੀ ਹੈ ਨਾ ਇਹ ਡਿਸਪਲਿਨ ਮੇਨਟੇਨ ਹੋ ਸਕਿਆ ਅਤੇ ਇੰਨੇ ਵਧੀਆ ਮੀਨਸ four eighty five out of ਹੈ ਨਾ ਪੰਜ ਸੌ ਹੈ ਨਾ।
ਬਹੁਤ ਖੁਸ਼ੀ ਹੋਈ ਹੈਗੀ, ਸਾਰਾ ਕੁਛ ਸਾਡੇ ਟੀਚਰਸ ਨਾਲ ਨਾਲ ਹੋਇਆ ਗਾ। ਉਹਨਾਂ ਨੇ ਸਾਨੂੰ ਬਹੁਤ ਵਧੀਆ ਗਾਈਡ ਕੀਤਾ ਸੀ, ਬਹੁਤ ਵਧੀਆ ਪੜ੍ਹਾਇਆ ਸੀ, ਡਾਂਟਿਆ ਵੀ ਸੀਗਾ। ਜੇ ਸਾਡੇ ਮਾਰਕਸ ਘੱਟ ਆਉਂਦੇ ਸੀ ਤਾਂ ਸਾਨੂੰ ਡਾਂਟਦੇ ਵੀ ਸੀ ਵੀ ਤੁਸੀਂ ਹੋਰ ਪੜ੍ਹੋ। ਅਤੇ ਬਾਕੀ ਪੇਰੈਂਟਸ ਦਾ ਵੀ ਬਹੁਤ ਸਪੋਰਟ ਸੀ ਅਤੇ ਸਾਡੇ ਮੇਰੇ ਸਾਰੇ ਟੀਚਰਸ, ਫਿਜ਼ਿਕਸ ਵਾਲੇ sir, ma'am Kamni ma'am, Navkin ma'am, Geeta ma'am ਅਤੇ ਮੇਰੇ ਇੰਦਰਜੀਤ ਸਰ ਅਤੇ ਮਨਜੀਤ ਸਰ, ਪ੍ਰਿੰਸੀਪਲ ਸਰ, ਸਭ ਨੇ ਬਹੁਤ ਹੈਲਪ ਕੀਤੀ।
ਬੱਚਿਆਂ ਨੇ ਬਹੁਤ ਵਧੀਆ ਮੱਲਾਂ ਮਾਰੀਆਂ ਨੇ ਜੀ। ਪਚਾਨਵੇਂ ਐਂਡ ਅਬਵ ਵੀ ਚਾਰ ਬੱਚੇ ਨੇ। ਮੈਰਿਟ ਦੇ ਵਿੱਚ ਵੀ ਲੜਕੀ ਆਈ ਹੈ ਸਤਾਨਵੇਂ ਪੁਆਇੰਟ ਦੋ ਪਰਸੈਂਟ ਮਾਰਕਸ ਲੈ ਕੇ। ਲਗਭਗ ਪੰਦਰਾਂ ਬੱਚਿਆਂ ਦੇ ਨੱਬੇ ਪਰਸੈਂਟ ਤੋਂ ਉੱਪਰ ਅੰਕ ਨੇ।
ਮੈਨੂੰ ਇਹ ਸਾਰੇ ਰਿਜ਼ਲਟ ਮੇਰੇ ਟੀਚਰਸ, ਮੇਰੇ ਗਾਰਡੀਅਨਸ, ਮੇਰੇ ਪੇਰੈਂਟਸ ਦੀ ਮਿਹਨਤ ਨਾਲ ਹੀ ਹੋਇਆ।
ਤਾਂ ਅੱਗੇ ਕੀ ਸੋਚਿਆ ਕਿ ਭਵਿੱਖ ਦੇ ਵਿੱਚ ਕੀ ਬਣਨਾ ਹੈ?
ਅੱਗੇ ਮੈਂ ਬੀਐਸਸੀ ਸਿੰਪਲ ਮੈਥਸ ਦੇ ਵਿੱਚ ਜਾਂ ਫਿਜ਼ਿਕਸ, ਤਿੰਨੋਂ ਹੀ ਸਬਜੈਕਟ ਨਾਲ ਕਰਨਾ।
ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਜਸਮੀਤ ਕੌਰ ਹੈ। ਸਰ, ਮੈਂ government girl senior secondary smart school ਦੇ ਵਿੱਚ ਪੜ੍ਹਦੀ ਹਾਂ ਸਰ।
ਅਹ ਰਾਜੇ, ਚੰਗੇ ਅੰਕ ਅੰਕ ਹਾਸਲ ਕੀਤੇ ਨੇ, ਕੀ ਕਹਿਣਾ?
ਸਰ, ਫਸਟ ਆਫ ਆਲ ਮੈਂ ਇੱਕ ਆਪਣੇ ਪੇਰੈਂਟਸ ਨੂੰ thank you ਕਰਨਾ ਚਾਹੂੰਗੀ। ਮੀਨਸ ਲਗਾਤਾਰ ਜਦੋਂ ਮਾਰਕਸ ਘੱਟ ਆਉਂਦੇ ਸੀ ਜਾਂ ਫਿਰ ਕਈ ਵਾਰ ਵੱਧ ਆਉਂਦੇ ਸੀ, ਜਦੋਂ ਮਾਰਕਸ ਘੱਟ ਆਉਂਦੇ ਸੀ ਤਾਂ ਉਹ ਸਪੋਰਟ ਕਰਦੇ ਸੀਗੇ ਪੂਰਾ। ਅਤੇ ਮੈਂ ਆਪਣੇ ਟੀਚਰਸ ਦਾ ਵੀ thank you ਕਰਨਾ ਚਾਹੂੰਗੀ, ਕਿਉਂਕਿ ਲਗਾਤਾਰ ਉਹਨਾਂ ਦੀ ਮੀਨਸ ਮੋਟੀਵੇਸ਼ਨ ਸਦਕਾ ਹੀ ਹੈ ਨਾ ਇਹ ਡਿਸਪਲਿਨ ਮੇਨਟੇਨ ਹੋ ਸਕਿਆ ਅਤੇ ਇੰਨੇ ਵਧੀਆ ਮੀਨਸ four eighty five out of ਹੈ ਨਾ ਪੰਜ ਸੌ ਹੈ ਨਾ ਮੀਨਸ ਉਹ ਕੀਤੇ ਨੇ ਮਾਰਕਸ ਆਬਟੇਨ।
ਤਾਂ ਅੱਗੇ ਕੀ ਸੋਚਿਆ ਕੀ ਬਣਨਾ?
ਸਰ, ਅੱਗੇ ਮੈਂਨੇ ਨੀਟ ਕਲੀਅਰ ਕਰਨ ਬਾਰੇ ਸੋਚਿਆ ਅਤੇ sir M B B S means ਕਰਨੀ ਹੈ ਸਰ ਮੈਂਨੇ, ਅਤੇ ਉਸਦੇ ਲਈ ਸਰ ਮੈਂਨੇ ਇਸ ਸਾਲ ਤਿਆਰੀ ਕਰਨੀ ਹੈ।
ਤਾਂ ਲੱਗਦਾ ਵੀ ਅਹ, ਸਕੂਲ ਦੇ ਵਿੱਚ ਚੰਗੀ ਸਿੱਖਿਆ ਹਾਸਲ ਕੀਤੀ ਤੇ ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਸਰ, ਮੈਂ ਹੋਰ ਬੱਚਿਆਂ ਨੂੰ ਪਹਿਲਾਂ ਤਾਂ ਹੈ ਨਾ ਕੰਗ੍ਰੈਚੁਲੇਸ਼ਨਸ ਕਹਿਣਾ ਚਾਹੂੰਗੀ। ਮੀਨਸ ਸਾਰਿਆਂ ਦੀ ਓਵਰਆਲ ਬਹੁਤ ਹੀ ਜ਼ਿਆਦਾ ਵਧੀਆ ਮਾਰਕਸ ਆਏ ਨੇ ਸਰ। ਮੀਨਸ ਇੱਕ ਦੂਸਰੇ ਨੂੰ ਹੈ ਨਾ ਲਗਾਤਾਰ ਅਸੀਂ ਸਪੋਰਟ ਕਰਦੇ ਸੀਗੇ। ਮੀਨਸ ਜਦੋਂ ਮਾਰਕਸ ਘੱਟ ਆਉਂਦੇ ਸੀ ਜਾਂ ਵੱਧ ਆਉਂਦੇ ਸੀਗੇ ਅਤੇ ਟੀਚਰਸ ਵੀ ਸਪੋਰਟ ਕਰਦੇ ਸੀ, ਤਾਂ ਉਹ ਮੈਂ thank you ਕਾ ਮੀਨਸ ਕੰਗ੍ਰੈਚੁਲੇਸ਼ਨਸ ਕਹਿਣਾ ਚਾਹੂੰਗੀ ਸਰ ਮੈਂ।
ਕੀ ਨਾਮ ਹੈ ਰਾਜੇ?
ਰਮਨਦੀਪ ਕੌਰ, ਮੈਂ government girl senior secondary smart school 'ਚ ਪੜ੍ਹਦੀ ਹਾਂ।
ਰਾਜੇ, ਬਾਰ੍ਹਵੀਂ ਦੇ ਵਿੱਚੋਂ ਚੰਗੇ ਅੰਕ ਹਾਸਲ ਕੀਤੇ ਨੇ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੋਈ ਹੈਗੀ, ਸਾਰਾ ਕੁਛ ਸਾਡੇ ਟੀਚਰਸ ਨਾਲ ਨਾਲ ਹੋਇਆ ਗਾ। ਉਹਨਾਂ ਨੇ ਸਾਨੂੰ ਬਹੁਤ ਵਧੀਆ ਗਾਈਡ ਕੀਤਾ ਸੀ, ਬਹੁਤ ਵਧੀਆ ਪੜ੍ਹਾਇਆ ਸੀ, ਡਾਂਟਿਆ ਵੀ ਸੀਗਾ। ਜੇ ਸਾਡੇ ਮਾਰਕਸ ਘੱਟ ਆਉਂਦੇ ਸੀ ਤਾਂ ਸਾਨੂੰ ਡਾਂਟਦੇ ਵੀ ਸੀ ਵੀ ਤੁਸੀਂ ਹੋਰ ਪੜ੍ਹੋ। ਅਤੇ ਬਾਕੀ ਪੇਰੈਂਟਸ ਦਾ ਵੀ ਬਹੁਤ ਸਪੋਰਟ ਸੀ ਅਤੇ ਸਾਡੇ ਮੇਰੇ ਸਾਰੇ ਟੀਚਰਸ, ਫਿਜ਼ਿਕਸ ਵਾਲੇ sir, ma'am Kamini ma'am, Navkin ma'am, Geeta ma'am ਅਤੇ ਮੇਰੇ ਇੰਦਰਜੀਤ ਸਰ ਅਤੇ ਮਨਜੀਤ ਸਰ, ਪ੍ਰਿੰਸੀਪਲ ਸਰ, ਸਭ ਨੇ ਬਹੁਤ ਹੈਲਪ ਕੀਤੀ।
ਤਾਂ ਲੱਗਦਾ ਵੀ ਅਹ, ਜਿਹੜੇ ਚੰਗੇ ਅੰਕ ਹਾਸਲ ਕੀਤੇ ਨੇ ਤਾਂ ਅੱਗੇ ਜਾ ਕੇ ਵੀ ਜਿਹੜਾ ਸੁਪਨਾ ਕੀ ਸੀ?
ਮੈਂ B S C non medical ਕਰਨ ਬਾਰੇ ਸੋਚਿਆ, ਮੈਂ ਟੀਚਿੰਗ ਲਾਈਨ 'ਚ ਜਾਣਾ ਚਾਹੁੰਦੀ ਹੈਗੀ।
ਤਾਂ ਸਕੂਲੀ ਜ਼ਿੰਦਗੀ ਦੇ ਵਿੱਚ ਕੀ ਸਿੱਖਿਆ, ਕੀ ਅਜਿਹਾ ਜਿਹੜਾ ਸੰਦੇਸ਼ ਲੈ ਕੇ ਜਾ ਰਹੇ ਹੋ
ਵੀ ਮਿਹਨਤ ਕਰਦੇ ਰਹਿਣਾ ਚਾਹੀਦਾ, ਕਦੇ ਵੀ ਐਵੇਂ ਨਹੀਂ ਸੋਚਣਾ ਚਾਹੀਦਾ ਵੀ ਹਾਂ ਵੀ ਹੁਣ ਆਪਾਂ ਨੂੰ ਛੱਡ ਦੇਣਾ ਚਾਹੀਦਾ ਵਾ।
ਤਾਂ ਮਿਹਨਤ ਕਰਨੀ ਚਾਹੀਦੀ।
ਹਾਂਜੀ।
ਅਹ, ਹਾਂਜੀ ਸਰ, ਕੀ ਨਾਮ?
ਮੇਰਾ ਨਾਮ ਡਾਕਟਰ ਬਲਵਿੰਦਰ ਸਿੰਘ ਬੋਪਰ ਹੈ ਜੀ, ਪ੍ਰਿੰਸੀਪਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਭਵਾਨੀਗੜ੍ਹ।
ਸਰ, ਬੱਚਿਆਂ ਨੇ ਚੰਗੇ ਅੰਕ ਹਾਸਲ ਕੀਤੇ, ਕਿੰਨੇ ਕੁ ਬੱਚਿਆਂ ਨੇ ਜਿਹੜੀਆਂ ਮੱਲਾਂ ਮਾਰੀਆਂ ਨੇ ਸਕੂਲ ਦੇ ਵਿੱਚੋਂ ਚੰਗੇ ਅੰਕ?
ਬੱਚਿਆਂ ਨੇ ਬਹੁਤ ਵਧੀਆ ਮੱਲਾਂ ਮਾਰੀਆਂ ਨੇ ਜੀ। ਪਚਾਨਵੇਂ ਐਂਡ ਅਬਵ ਵੀ ਚਾਰ ਬੱਚੇ ਨੇ, ਮੈਰਿਟ ਦੇ ਵਿੱਚ ਵੀ ਲੜਕੀ ਆਈ ਹੈ ਸਤਾਨਵੇਂ ਪੁਆਇੰਟ ਦੋ ਪਰਸੈਂਟ ਮਾਰਕਸ ਲੈ ਕੇ। ਲਗਭਗ ਪੰਦਰਾਂ ਬੱਚਿਆਂ ਦੇ ਨੱਬੇ ਪਰਸੈਂਟ ਤੋਂ ਉੱਪਰ ਅੰਕ ਨੇ ਅਤੇ ਲਗਭਗ ਚਾਲੀ ਬੱਚਿਆਂ ਦੇ ਅੱਸੀ ਪਰਸੈਂਟ ਤੋਂ ਉੱਪਰ ਅੰਕ ਨੇ।
ਅਜਿਹਾ ਕੀ ਰਾਜ ਹੈ ਸਰ, ਸਰਕਾਰੀ ਸਕੂਲ ਦੇ ਵਿੱਚ ਹਰ ਸਾਲ ਜਿਹੜੇ ਚੰਗੇ ਨਤੀਜੇ ਆਉਂਦੇ ਨੇ, ਇਸ ਸਕੂਲ ਦੇ ਵਿੱਚ ਵੀ ਦੇਖਿਆ ਜਾਂਦਾ?
ਇਹ ਵਿਦਿਆਰਥੀਆਂ ਅਤੇ ਅਧਿਆਪਕਾਂ ਦੀ ਆਪਸ ਦੇ ਵਿੱਚ ਕੋਆਰਡੀਨੇਸ਼ਨ ਹੈ ਜੀ। ਬੱਚੇ ਵੀ ਅਧਿਆਪਕਾਂ ਦੀ ਹਰ ਗੱਲ ਮੰਨਦੇ ਨੇ। ਜਿਸ ਤਰ੍ਹਾਂ ਉਹਨਾਂ ਨੂੰ ਗਾਈਡੈਂਸ ਦਿੱਤੀ ਜਾਂਦੀ ਹੈ ਪੜ੍ਹਾਈ ਲਈ ਜਾਂ ਹੋਰ ਡਿਸਪਲਨ ਦੇ ਵਿੱਚ ਰਹਿ ਕੇ ਲਗਨ ਨਾਲ ਕੰਮ ਕਰਨ ਲਈ, ਉਹਦੇ ਦੇ ਬੱਚੇ ਪੂਰੇ ਉਤਰਦੇ ਨੇ। ਜਿਹੜੇ ਬੱਚੇ ਪੂਰੇ ਉਤਰਦੇ ਨੇ, ਉਹ ਵਧੀਆ ਪਰਫੋਰਮੈਂਸ ਦਿਖਾਉਂਦੇ ਨੇ।
ਕੀ ਨਾਮ ਹੈ ਜੀ?
Imanat Kaur, Government Girls Senior Secondary Smart School, Bhawanigarh.
ਤਾਂ ਰਾਜੇ, ਰਿਜ਼ਲਟ ਆਇਆ ਤਾਂ ਕਿੰਨੇ ਅੰਕ ਜਿਹੜੇ ਪ੍ਰਾਪਤ ਕੀਤੇ ਨੇ?
ਸਤਾਨਵੇਂ ਪੁਆਇੰਟ ਦੋ ਪਰਸੈਂਟ।
ਤਾਂ ਇਹ ਵੀ ਜ਼ਿਕਰਯੋਗ ਹੈ ਕਿ ਜ਼ਿਲ੍ਹੇ ਦੇ ਵਿੱਚੋਂ ਜਿਹੜਾ ਚੰਗਾ ਨਾਮ ਹਾਸਲ ਕੀਤਾ ਹੈ।
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ। ਇਹ ਸਾਰਾ ਰਿਜ਼ਲਟ ਮੇਰੇ ਟੀਚਰਸ, ਮੇਰੇ ਗਾਰਡੀਅਨਸ, ਮੇਰੇ ਪੇਰੈਂਟਸ ਦੀ ਮਿਹਨਤ ਨਾਲ ਹੀ ਹੋਇਆ।
ਤਾਂ ਅੱਗੇ ਕੀ ਸੋਚਿਆ ਕਿ ਭਵਿੱਖ ਦੇ ਵਿੱਚ ਕੀ ਬਣਨਾ ਹੈ?
ਅੱਗੇ ਮੈਂ ਬੀਐਸਸੀ ਸਿੰਪਲ ਮੈਥਸ ਦੇ ਵਿੱਚ ਜਾਂ ਫਿਜ਼ਿਕਸ, ਤਿੰਨੋਂ ਹੀ ਸਬਜੈਕਟ ਨਾਲ ਕਰੂੰਗੀ।
ਤਾਂ ਇੰਨੇ ਚੰਗੇ ਅੰਕ ਹਾਸਲ ਅ, ਕਰਨ ਦੇ ਲਈ ਕਿਹਨਾਂ ਦਾ ਅਸੀਂ ਵੱਡਾ ਯੋਗਦਾਨ ਕਹਿ ਸਕਦੇ ਹਾਂ?
ਇਹ ਮੇਰੇ ਟੀਚਰਸ ਇੰਦਰਜੀਤ ਸਰ, ਸਾਡੇ school principal sir Moti sir, Navkin ma'am, Kamini ma'am, Geeta ma'am, ਮੇਰੇ ਟੀਚਰਸ, ਮੇਰੇ ਪੇਰੈਂਟਸ, ਸਾਰਿਆਂ ਦੀ ਬਹੁਤ ਵੱਡਾ ਯੋਗਦਾਨ।
ਤਾਂ ਪੇਰੈਂਟਸ ਦੇ ਵੱਲੋਂ ਪੂਰੀ ਸਪੋਰਟ ਮਿਲਦੀ ਹੈ?
ਹਾਂਜੀ ਹਾਂਜੀ।
ਕੁਝ ਕਹਿਣਾ ਚਾਹੁੰਦੇ ਹੋ ਆਪਣੇ ਟੀਚਰ ਦੇ ਲਈ ਇੰਨੇ ਚੰਗੇ ਨੰਬਰ?
ਉਹਨਾਂ ਦੀ ਮਿਹਨਤ ਸਦਕਾ ਹੀ ਹੋਇਆ। ਉਹਨਾਂ ਨੇ ਜੇ ਸਾਨੂੰ ਸਪੋਰਟ ਕੀਤਾ ਤਾਂ ਹੀ ਅਸੀਂ ਇੰਨੇ ਨੰਬਰ ਲੈ ਸਕੇ।
ਕੋਈ ਅਜਿਹੀ ਯਾਦਗਾਰ ਗੱਲ ਪੜ੍ਹਾਈ ਦੇ ਸਮੇਂ ਜਿਹੜੀ ਅੱਜ ਯਾਦ ਆਉਂਦੀ ਹੋਵੇ, ਟੀਚਰ ਦੇ ਵੱਲੋਂ ਟੋਕਿਆ ਗਿਆ ਹੋਵੇ ਕਿ ਪੜ੍ਹ ਲਓ?
ਹਾਂਜੀ, ਟੋਕਦੇ ਵੀ ਸੀ, ਕਹਿੰਦੇ ਸੀ ਇੰਨਾ ਫਨ ਨਹੀਂ ਕਰਦੇ ਹੁੰਦੇ ਹੈਗੇ, ਪੜ੍ਹ ਲਿਆ ਕਰੋ, ਪੇਪਰ ਨੇੜੇ ਆ ਰਹੇ ਨੇ।
ਤਾਂ ਜੋ ਨੰਬਰਾਂ ਦਾ ਜਿਹੜਾ ਲੱਗਦਾ ਵੀ ਉਹਨਾਂ ਦਾ ਜਿਹੜੀ ਉਦੋਂ ਸਮਝਾਇਆ ਸੀ ਤਾਂ ਅੱਜ ਕੱਲ੍ਹ?
ਹਾਂਜੀ।
ਵੈਸੇ ਹੀ ਨੇੜਤਾ ਹੈ ਕਿਉਂਕਿ ਮੈਂ ਇਹਨਾਂ ਦੀ ਇੰਚਾਰਜ ਸੀਗੀ ਅਤੇ ਸਾਡੇ ਸਕੂਲ 'ਚ ਜਿਹੜੇ ਹੈਗੇ ਟੋਟਲ ਬੱਚੇ ਵਨ ਸਿਕਸਟੀ ਟੂ ਸੀਗੇ ਅਤੇ ਸਾਰਿਆਂ ਦਾ ਹੀ ਨਤੀਜਾ ਵਧੀਆ ਆਇਆ ਜੀ। ਅਤੇ ਇੱਥੇ ਗੱਲ ਕੀ ਹੁੰਦੀ ਹੈ ਵੀ ਜੇ ਅਸੀਂ ਕਹੀਏ ਅਸੀਂ ਬਹੁਤ ਵਧੀਆ ਪੜ੍ਹਾਇਆ ਜਾਂ ਬੱਚਿਆਂ ਨੇ ਬਹੁਤ ਵਧੀਆ ਪੜ੍ਹਿਆ, ਇਹ ਦੋਨਾਂ ਦੀ ਕੋਆਰਡੀਨੇਸ਼ਨ ਹੈ। ਦੇਖੋ, ਅਸੀਂ ਗਾਈਡ ਕਰਦੇ ਸਮੇਂ ਸਮੇਂ 'ਤੇ ਅਸੀਂ ਡਾਂਟਦੇ ਵੀ ਰਹੇ ਹਾਂ। ਮੈਂ ਤਾਂ ਵੈਸੇ ਹੀ ਸਟ੍ਰਿਕਟ ਟੀਚਰ ਹਾਂ, ਮੈਂ ਤਾਂ ਬਹੁਤ ਡਾਂਟਦੀ ਹਾਂ ਜੀ। ਤਾਂ ਜੇ ਬੱਚੇ ਉਸ ਗੱਲਾਂ 'ਤੇ ਅਮਲ ਕਰ ਲੈਂਦੇ ਨੇ ਤਾਂ ਉਹਦਾ ਨਤੀਜਾ ਵਧੀਆ ਹੀ ਹੁੰਦਾ। ਹੁਣ ਜਿਵੇਂ ਬੱਚੇ ਮੈਰਿਟ 'ਚ ਆਇਆ ਬੱਚਾ ਸਾਡਾ, ਇੱਕ ਬੱਚਾ ਸਾਡੀ ਇੱਕ ਬੱਚੀ ਮੈਰਿਟ ਤੋਂ ਇੱਕ ਨੰਬਰ 'ਤੇ ਰਹਿ ਗਈ ਹੈ, ਜਾਂ ਸਾਡੇ ਮੈਥ ਦੇ ਵਿੱਚੋਂ ਗੀਤਾ ਮੈਮ ਪੜ੍ਹਾਉਂਦੇ ਸੀਗੇ, ਹੰਡਰਡ 'ਚੋਂ ਹੰਡਰਡ ਵੀ ਹੈ, ਇੱਕ ਬੱਚੇ ਦੇ ਪੰਜਾਬੀ 'ਚੋਂ ਹੰਡਰਡ 'ਚੋਂ ਹੰਡਰਡ ਮਾਰਕਸ ਨੇ। ਤਾਂ ਇੱਥੇ ਕੀ ਕਾਊਂਟ ਕਰਦੀ ਹੈ ਗੱਲ? ਇੱਥੇ ਇਹ ਹੈ ਵੀ ਬੱਚਿਆਂ ਨੇ ਜੇ ਅਸੀਂ ਪੜ੍ਹਾਇਆ, ਦੇਖੋ ਅਸੀਂ ਸਾਰਿਆਂ ਨੂੰ ਇਕੱਠੇ ਪੜ੍ਹਾਇਆ, ਕਈ ਬੱਚੇ ਕੀ ਕਰਦੇ ਨੇ, ਉਸ ਨੂੰ ਵਧੀਆ ਢੰਗ ਨਾਲ ਸੁਣਦੇ ਨੇ, ਫਿਰ ਉਸ 'ਤੇ ਅਮਲ ਕਰਦੇ ਨੇ, ਪ੍ਰੈਕਟਿਸ ਕਰਦੇ ਨੇ। ਤਾਂ ਉਹਦੇ ਨਾਲ ਕੀ ਹੁੰਦਾ ਹੈ, ਜੇ ਬੱਚੇ ਵਧੀਆ ਨੰਬਰ ਲੈਂਦੇ ਨੇ ਅਤੇ ਉੱਥੇ ਜੇ ਉਹਨਾਂ ਦੇ ਮਾਪਿਆਂ ਦਾ ਕੱਦ ਉੱਚਾ ਹੁੰਦਾ ਹੈ ਤਾਂ ਟੀਚਰ ਦਾ ਕੱਦ ਵੀ ਗਿੱਠ ਉੱਚਾ ਹੋ ਜਾਂਦਾ ਜੀ।
ਇੱਕ ਸਵਾਲ ਹੋਰ ਹੈ ਮੈਮ, ਬੱਚੇ ਕਹਿੰਦੇ ਨੇ ਵੀ ਟੀਚਰ ਮਾਰਦਾ ਹੈ।
ਹਾਂਜੀ
ਅਸਲ ਮਾਰੇ ਦਾ ਰੀਜ਼ਨ ਕੀ ਹੁੰਦਾ, ਉਹਨੂੰ ਸਮਝਾਉਣ ਦਾ ਰੀਜ਼ਨ ਕੀ?
ਸਰ, ਐਕਚੁਅਲੀ ਨਾ ਦੇਖੋ, ਮੈਂ ਬੱਚਿਆਂ ਨੂੰ ਹਮੇਸ਼ਾ ਇਹ ਗੱਲ ਕਹਿੰਦੀ ਹੁੰਦੀ ਹਾਂ ਵੀ ਜੇ ਟੀਚਰ ਤੁਹਾਨੂੰ ਡਾਂਟਦਾ ਉਹਦੇ ਮਨ 'ਚ ਕੋਈ ਬੈਰ ਵਿਰੋਧ ਨਹੀਂ ਹੁੰਦਾ। ਅਸੀਂ ਤਾਂ ਪਤਾ ਨਹੀਂ ਦਸ ਮਿੰਟਾਂ ਬਾਅਦ ਭੁੱਲ ਵੀ ਜਾਂਦੇ ਹਾਂ ਵੀ ਡਾਂਟਿਆ ਸੀ। ਉਸ ਸਮੇਂ ਕੀ ਹੁੰਦਾ, ਸਾਡੀਆਂ ਐਕਸਪੈਕਟੇਸ਼ਨਜ਼ ਹੁੰਦੀਆਂ ਨੇ ਬੱਚੇ 'ਤੇ। ਜਿਵੇਂ ਅਸੀਂ ਬੱਚੇ ਨੂੰ ਪੜ੍ਹਾ ਰਹੇ ਹਾਂ, ਸਾਨੂੰ ਪਤਾ ਹੁੰਦਾ ਵੀ ਇਹ ਬੱਚਾ ਇਹ ਕੰਮ ਕਰ ਸਕਦਾ, ਵੀ ਇਹ ਬੜੀ ਛੇਤੀ ਸਾਨੂੰ ਫੋਲੋ ਕਰ ਲੂਗਾ। ਕਈ ਵਾਰ ਬੱਚਾ ਉੱਥੇ ਵੀ ਧਿਆਨ ਇੱਧਰ ਉੱਧਰ ਡਾਈਵਰਟ ਕਰ ਲੈਂਦਾ ਅਤੇ ਨਹੀਂ ਪੜ੍ਹਦਾ, ਫਿਰ ਸਾਡਾ ਉੱਥੇ ਡਾਂਟਣਾ ਜਾਇਜ਼ ਬਣ ਜਾਂਦਾ। ਮੈਨੂੰ ਲੱਗਦਾ, ਮੇਰੇ ਵਿਚਾਰ ਨੇ ਵੀ ਸਾਨੂੰ ਡਾਂਟਣਾ ਵੀ ਚਾਹੀਦਾ।
ਤਾਂ ਲੱਗਦਾ ਅੱਜ ਉਹ ਡਾਂਟੇ ਹੋਏ ਬੱਚੇ ਕਈ ਵੱਡੀਆਂ ਨੌਕਰੀਆਂ ਤੇ ਬੈਠੇ ਨੇ ਅੱਜ ਕੱਲ੍ਹ।
ਅਤੇ ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਮੇਰਾ ਇੱਕ ਬੱਚਾ ਸੀਗਾ ਜੀ, ਉਹ ਆਈ I T Guwahati ਤੋਂ ਉਸਨੇ ਆਈ I T ਕੀਤੀ ਸੀਗੀ ਅਤੇ ਮੈਨੂੰ ਲੱਗਦਾ ਏ ਮੈਂ ਆਪਣੀ ਤੀਹ ਸਾਲਾਂ ਦੀ ਜੋਬ ਦੇ ਵਿੱਚ ਉਹਨੂੰ ਬਹੁਤ ਡਾਂਟਿਆ ਹੋਊਗਾ ਜੀ। ਅਤੇ ਇਹ ਬੱਚੇ ਵੀ ਹੈ ਮੇਰੇ ਬਹੁਤ ਨੇੜੇ ਨੇ, ਪਰ ਇਹਨਾਂ ਨੂੰ ਜੇ ਮੈਨੂੰ ਲੱਗਦਾ ਮੈਂ ਸਿਕਸਟੀ ਪਰਸੈਂਟ ਡਾਂਟਿਆ ਹੋਊਗਾ, ਫੋਰਟੀ ਪਰਸੈਂਟ ਹੀ ਇਹਨਾਂ ਨੂੰ ਪਿਆਰ ਨਾਲ ਡੀਲ ਕੀਤਾ, ਕਿਉਂਕਿ ਬੱਚੇ ਹੈ ਜੀ, ਇਹ ਅਨਭੋਲ ਬੱਚੇ ਨੇ।
ਤਾਂ ਲੱਗਦਾ ਉਹ ਜਿਹੜਾ ਡਾਂਟੇ ਆ ਤਾਂ ਉਹਦਾ ਨਤੀਜਾ ਵੀ ਜਿਹੜਾ ਮਿਲਿਆ, ਪੜ੍ਹੇ ਨੇ ਬੱਚੇ।
ਹਾਂਜੀ ਹਾਂਜੀ, ਦੇਖੋ ਇਹ ਅਨਭੋਲ ਬੱਚੇ ਨੇ ਜੀ, ਇਹਨਾਂ ਨੂੰ ਕਈ ਵਾਰ ਲੱਗਦਾ ਵੀ ਡਾਂਟਣ ਵਾਲਾ ਟੀਚਰ ਬੁਰਾ ਹੁੰਦਾ, ਪਰ ਨਹੀਂ ਜੀ, ਕਿਸੇ ਕੋਨੇ ਦੇ ਵਿੱਚ ਇਹਨਾਂ ਨੂੰ ਸਮਝ ਆ ਜਾਂਦੀ ਹੈ। ਅਤੇ ਬੱਚੇ ਫਿਰ ਕਹਿੰਦੇ ਨੇ, ਮੈਮ ਤੁਹਾਡੀ ਡਾਂਟ ਜਿਹੜਾ ਹੈਗਾ ਏ ਉਹ ਸਾਨੂੰ ਚੰਗੇ ਨੰਬਰਾਂ ਦੇ ਰੂਪ ਵਿੱਚ ਇੱਕ ਅਵਾਰਡ ਮਿਲਿਆ ਹੈਗਾ ਏ, ਤਾਂ ਉਹਦੇ ਨਾਲ ਸਾਡਾ ਜਿਵੇਂ ਹਾਈਟ ਵੀ ਵੱਧ ਗਈ ਜੀ, ਪੇਰੈਂਟਸ ਦਾ ਤਾਂ ਹੌਸਲਾ ਵਧਣਾ ਹੀ ਹੈ ਜੀ, ਉਹਨਾਂ ਨੇ ਤਾਂ ਬੱਚਿਆਂ ਨੇ ਉਹਨਾਂ ਦਾ ਨਾਮ ਰੋਸ਼ਨ ਕੀਤਾ ਹੀ ਹੈ ਜੀ। ਜਦੋਂ ਸਕੂਲ ਦਾ ਰਿਜ਼ਲਟ ਆਉਂਦਾ ਹੈ ਤਾਂ ਸਮਝ ਲਓ ਸਕੂਲ ਦਾ ਇੱਕ ਪਰਿਵਾਰ ਹੈ ਜੀ, ਚਾਹੇ ਉਹ ਆਰਟਸ ਹੈ, ਚਾਹੇ ਸਾਇੰਸ ਹੈ, ਚਾਹੇ ਵੋਕੇਸ਼ਨਲ ਹੈ, ਤਾਂ ਉੱਥੇ ਸਾਰੇ ਪਰਿਵਾਰ ਦੇ ਵਿੱਚ ਹੀ ਖੁਸ਼ੀ ਹੋ ਜਾਂਦੀ ਹੈ। ਅਤੇ ਇਹ ਬੱਚੇ ਦੇ ਘਰੇ ਤਾਂ ਖੁਸ਼ੀਆਂ ਹੋਣੀਆਂ ਹੀ ਹੋਣੀਆਂ, ਸਾਡੇ ਸਕੂਲ 'ਚ ਵੀ ਪੂਰੇ ਐਨ ਵਿਆਹ ਵਰਗਾ ਮਾਹੌਲ ਹੈ ਜੀ।